ਜੰਗਲ ਦੇ ਬਿਲਕੁਲ ਵਿੱਚ ਹੀ ਵਿੱਚ ਤੁਹਾਨੂੰ ਮੰਦਿਰ ਦੇ ਦਰਸ਼ਨ ਕਰਾਉਂਦੇ ਆ। ਬਹੁਤ ਹੀ ਪ੍ਰਾਚੀਨ ਮੰਦਿਰ ਆ। ਲੋ ਜੀ, ਮੰਦਿਰ ਦੀਆਂ ਆ ਗਈਆਂ ਪੌੜੀਆਂ। ਖੁਦਾਈ ਕਰਦੇ ਸਮੇਂ ਧਰਤੀ ਦੇ ਹੇਠੋਂ ਨਿਕਲਿਆ ਇਹ ਮੰਦਿਰ।
ਐਂਟਰੀ ਦੇ ਵਿੱਚ ਹੀ ਨੰਦੀ ਜੀ ਮਹਾਰਾਜ, ਸ਼ਿਵਲਿੰਗ, ਜੈ ਹੋ ਜੀ। ਇੱਧਰ ਤੁਹਾਨੂੰ ਗਣਪਤੀ ਜੀ ਦੀ ਤਾਂ ਪੱਥਰ ਦੇ ਨਾਲ ਦੇ ਬਣੀਆਂ ਮੂਰਤੀਆਂ ਮਿਲ ਜੂਗੀਆਂ। ਆਹ ਦੇਖੋ ਜੀ, ਆਹ ਦੇਖੋ ਜੀ, ਸ਼ਿਵਲਿੰਗ ਪੁਰਾਣੇ ਸਮੇਂ ਦਾ, ਇਹ ਪਾਂਡਵਾਂ ਦੇ ਟਾਈਮ ਦੀ ਮੂਰਤੀ ਬਣਾਈ ਲੱਗਦੀ ਹੈ, ਦੇਖੋ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਹੋਪ ਸਭ ਵਧੀਆ ਹੋਗੇ ਤੇ ਕੈਟ ਹੋਗੇ। ਲੋ ਜੀ, ਅੱਜ ਦਾ vlog ਸ਼ੁਰੂ ਕਰਨ ਜਾ ਰਹੇ ਹਾਂ ਜੀ। ਅੱਜ ਤੁਹਾਨੂੰ ਆਪਾਂ ਢੋਲਵਾ ਹੈ ਜਿਹੜਾ ਹੈਗਾ ਵਾ ਡਿਸਟ੍ਰਿਕਟ ਹੁਸ਼ਿਆਰਪੁਰ ਚ ਪੈਂਦਾ ਢੋਲਵਾ। ਢੋਲਵਾ ਦੇ ਨਾਲ ਬਹੁਤ ਜ਼ਿਆਦਾ ਇਤਿਹਾਸ ਜੁੜਿਆ ਹੋਇਆ ਵਾ ਤੇ ਆਪਾਂ ਉਹ ਇਤਿਹਾਸ ਦੇ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ। ਇੱਥੇ ਇੱਕ ਮਾਤਾ ਕਾਲੀ ਦਾ ਮੰਦਿਰ ਹੈ ਤੇ ਅਜਾਇਬ ਘਰ ਵੀ ਆ ਪੁਰਾਤਨ ਟਾਈਮ ਦਾ, ਜੋ ਉੱਥੇ ਹੜੱਪਾ ਸਭਿਅਤਾ ਜੋ ਅਵਸ਼ੇਸ਼ ਮਿਲੇ ਸੀ, ਮੂਰਤੀਆਂ ਹੋ ਗਈਆਂ ਹਨਾ। ਕਾਫੀ ਕਿਹਾ ਜਾਂਦਾ ਹੈ ਕਿ ਉੱਥੇ ਪੱਥਰਾਂ ਉੱਤੇ ਚਿੱਤਰਕਲਾ ਕੀਤੀ ਹੋਈ ਹੋਈ ਹੈ ਮੂਰਤੀਆਂ ਦੀ, ਉਹ ਤੁਹਾਨੂੰ ਦਿਖਾਉਂਦੇ ਆ। ਤੇ ਬਾਕੀ ਏਦਾਂ ਹੀ ਵੀਡੀਓ ਨਾਲ ਬਣੇ ਰਹੋ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਜੀ ਉਹੀ ਜਗ੍ਹਾ ਦੇ ਉੱਤੇ। ਤੇ ਵੀਡੀਓ ਵਧੀਆ ਲੱਗੀ, ਚੈਨਲ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਲਓ, ਸ਼ੇਅਰ ਜ਼ਰੂਰ ਕਰਿਓ ਵੀਡੀਓ।
ਲੋ ਜੀ, ਹੁਣ ਤੁਹਾਨੂੰ ਕਰਾਉਂਦੇ ਇੱਥੇ ਦਰਸ਼ਨ ਤੇ ਇੱਥੇ ਮਾਤਾ ਕਾਲੀ ਦੇ ਬਹੁਤ ਹੀ ਪੁਰਾਣਾ ਤੇ ਇਤਿਹਾਸਕ ਮੰਦਿਰ ਆ, ਉਹਦੇ ਵੀ ਦਰਸ਼ਨ ਕਰੋ। ਨਾਲ ਤੇ ਅਜਾਇਬ ਘਰ ਜਿਹੜੇ ਪੱਥਰਾਂ ਉੱਤੇ ਮੂਰਤੀਆਂ ਬਣੀਆਂ ਹੋਈਆਂ ਵਾ।
ਹੜੱਪਾ ਸਭਿਅਤਾ ਦੀ ਖੋਜ ਹੋਈ ਤੇ ਇੱਥੋਂ ਚੀਜ਼ਾਂ ਮਿਲੀਆਂ ਸੀ। ਤੇ ਮਿਊਜ਼ੀਅਮ ਆ ਦੇਖੋ ਜੀ, ਐਂਟਰੀ ਦੇ ਵਿੱਚ ਹੀ ਨੰਦੀ ਜੀ ਮਹਾਰਾਜ, ਸ਼ਿਵਲਿੰਗ, ਜੈ ਹੋ ਜੀ। ਇੱਧਰ ਤੁਹਾਨੂੰ ਗਣਪਤੀ ਜੀ ਦੀ ਤਾਂ ਪੱਥਰ ਦੇ ਨਾਲ ਦੇ ਬਣੀਆਂ ਮੂਰਤੀਆਂ ਮਿਲ ਜੂਗੀਆਂ। ਆਹ ਦੇਖੋ ਜੀ। ਅਨਮੋਲ ਤੋਂ ਆਇਆ ਇੱਧਰ ਨੂੰ ਕਦੀ?
ਨਹੀਂ, ਉਹਦਾ ਰਸਤਾ ਕਈ ਵਾਰੀ ਆ ਗਏ ਆ, ਪਰ ਇੱਧਰ ਨਹੀਂ ਗਏ।
ਹੂੰ, ਆ ਵੇ ਨਾ ਅਗਲਾ ਪੁਰਾਣੇ ਹੋਏ ਪੱਥਰ ਦੇਖ ਲੈ ਕਿੱਦਾਂ ਲੈ ਕੇ ਆਏ ਹੋਗੇ ਨਾ ਪੱਥਰ ਨਾ ਆਹ ਪੁਰਾਣੇ ਸਮੇਂ ਦੇ।
ਉਹ ਹਮੇਸ਼ਾ ਉਹ ਚੜੇ
ਇੱਥੇ ਆਹ ਦੇ ਨਾ ਵਧੀਆ ਜਗ੍ਹਾ, ਇਤਿਹਾਸ ਦੇਖਣਾ ਚਾਹੀਦਾ ਵਾ। ਆਹ ਕਿੱਡੇ ਕਿੱਡੇ ਪੌਦੇ ਆ ਕਿ ਨਹੀਂ? ਤੇ ਉਹ ਜੀ ਸਾਹਮਣੇ ਦੇਖ ਲਈ ਹਨਾ, ਕਿੰਨੀ ਵਧੀਆ ਜਗ੍ਹਾ। ਉਹਦਾ ਬੋਰਡ ਬੋਰਡ ਤੇ ਪੜ੍ਹ ਸਕਦੇ ਆ। ਤੇ ਆਹ ਹੈਗਾ ਜੀ ਅਜਾਇਬ ਘਰ। ਹਾਂ ਦੇ ਨਾ। ਤੇ ਚਲੋ ਅੰਦਰ ਤੁਹਾਨੂੰ ਦਰਸ਼ਨ ਕਰਾਉਂਦੇ ਆ। ਮਾਤਾ ਦਾ ਮੰਦਿਰ ਵੀ ਅੰਦਰ ਬਹੁਤ ਹੀ ਪੁਰਾਣੇ ਪੱਥਰਾਂ ਦੀ ਮੂਰਤੀਆਂ ਬਣੀਆਂ ਹੋਈਆਂ ਵਾ। ਦੇਖੋ, ਸਾਰੇ ਪੱਥਰ ਪੁਰਾਣੇ ਆਹ ਦੇ।
ਲੋ ਜੀ ਯਾਰ, ਮਾਤਾ ਮੰਦਿਰ ਦੇਖੋ, ਤੁਹਾਨੂੰ ਇੱਧਰ ਵੀ ਸ਼ਿਵਲਿੰਗ ਦੇਖਣ ਨੂੰ ਮਿਲੂਗਾ ਤੇ ਹਨੂੰਮਾਨ ਜੀ। ਦੇਖੋ ਜੀ, ਹਾਂ ਦੇਖੋ ਜੀ, ਸ਼ਿਵਲਿੰਗ ਪੁਰਾਣੇ ਸਮੇਂ ਦਾ। ਦੇਖੋ ਜੀ ਕਿੰਨਾ ਇਤਿਹਾਸ ਲੁਕਾ ਕੇ ਬੈਠੇ ਹੋਏ ਆ। ਤੇ ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਹੈ ਜੀ। ਤੇ ਬਿਲਕੁਲ ਢੋਲਵਾ ਰੋਡ ਐਂਟਰ ਕਰਦੇ ਸਾਰ ਤੁਹਾਨੂੰ ਮਿਊਜ਼ੀਅਮ ਦਿਖ ਜਾਣਾ, ਕਾਲੀ ਮਾਤਾ ਮੰਦਿਰ ਵੀ। ਲੋ ਜੀ, ਕਰੋ ਦਰਸ਼ਨ ਸ਼ਿਵਲਿੰਗ ਦੇ। ਦੇਖੋ ਜੀ, ਆਹ ਲੋ ਜੀ, ਆਹ ਦੇਖੋ ਚਿੱਤਰਕਲੀ ਦੇਖੋ ਕਿੰਨੀ ਜ਼ਬਰਦਸਤ ਆ। ਲੋ ਜੀ, ਚੈੱਕ ਕਰੋ ਜੀ। ਦੇਖੋ ਜੀ ਕਿੰਨੀ ਇਤਿਹਾਸਕ ਚੀਜ਼ ਹੈ ਇਹ। ਪੱਥਰ ਦੇਖੋ ਤੇ ਬਿਲਕੁਲ ਕਿੰਨਾ ਕੁਝ ਦੇਖੋ ਲੁਕਿਆ ਹੋਇਆ ਆਪਣੇ ਪੰਜਾਬ ਦੇ ਵਿੱਚ, ਕਿੰਨਾ ਇਤਿਹਾਸ ਜੁੜਿਆ ਹੋਇਆ। ਦੇਖੋ ਕੁਝ ਕਹਿੰਦੇ ਚੀਜ਼ਾਂ ਹੁਸ਼ਿਆਰਪੁਰ ਮਿਊਜ਼ੀਅਮ ਦੇ ਵਿੱਚ ਲੈ ਗਏ ਆ, ਤੁਸੀਂ ਦੇਖ ਸਕਦੇ ਆ। ਅਨਮੋਲ ਦੇਖ ਵੀ ਮਤਲਬ ਪੁਰਾਣੇ ਟਾਈਮ ਦੇ ਮੂਰਤੀਆਂ ਆ ਦੇਖੋ ਕਿੰਨੇ ਆ ਅਲੱਗ-ਅਲੱਗ ਤਰ੍ਹਾਂ ਦੇ ਨਾ। ਮੈਨੂੰ ਲੱਗਦਾ ਇਹ ਥੰਮ ਜਿਹਾ ਹੋਣਾ ਨਾ ਕੋਈ,
ਇਹ ਤਾਂ ਪਿੱਲਰ ਦਾ।
ਹਾਂ ਪਿੱਲਰ ਦਾ ਇਦਾਂ ਨਾ ਐਂ ਲੱਗਦਾ ਨਾ। ਤੁਹਾਨੂੰ ਕੀ ਲੱਗਦਾ ਜਰੂਰ ਕਮੈਂਟ ਕਰਕੇ ਦੱਸਿਓ। ਤੇ ਲੋ ਜੀ ਆਹ ਦੇਖੋ ਜੀ, ਇੱਧਰ ਵੀ ਦੇਖੋ,
ਬਾਕੀ ਜਿਹੜਾ ਡਿਜ਼ਾਈਨ ਆ ਜਿੱਦਾਂ
ਇਹ ਨਹੀਂ ਇਹ ਦੇਵੀ ਦੇਵਤਿਆਂ ਦੇ ਬਣੇ ਹੋਏ ਉਸ ਟਾਈਮ ਪੁਰਾਤਨ ਟਾਈਮ ਦੇ ਵਿੱਚ ਇਦਾਂ ਨਾ। ਦੇਖੋ ਜਿੱਦਾਂ ਸ਼ਿਵ ਜੀ ਦੀ ਹੈਗੇ ਕਈ ਭਗਵਾਨ ਆ, ਵਿਸ਼ਨੂੰ ਜੀ ਦੀ ਲੱਗਦੀ ਪਈ ਮੈਨੂੰ ਪ੍ਰਤਿਮਾ ਹਨਾ, ਮੂਰਤੀ ਹਨਾ।
ਇਹ ਇਹ ਪੱਥਰ ਵਾਲੇ ਆ, ਪੱਥਰ ਦੇ।
ਦੇਖੋ ਆਹ ਲਓ ਜੀ, ਦੇਖੋ ਇੱਧਰ ਵੀ, ਉੱਧਰਲੀ ਸਾਈਡ ਵੀ ਦੇਖੋ ਜੀ। ਆਹ ਲਓ ਜੀ, ਆਹ ਦੇਖੋ ਤੁਸੀਂ। ਬਾਕੀ ਤੁਹਾਨੂੰ ਕਾਲੀ ਮਾਤਾ ਮੰਦਿਰ ਦੇ ਦਰਸ਼ਨ ਵੀ ਕਰਾਉਣਾ ਤੁਹਾਨੂੰ ਹੁਣੇ। ਦੇਖੋ ਕਿੰਨੀ ਇਤਿਹਾਸਕ ਚੀਜ਼ ਹੈ, ਕਿੰਨੀਆਂ ਇਹ ਜਗ੍ਹਾ ਦੇਖਣੀਆਂ ਚਾਹੀਦੀਆਂ ਇਤਿਹਾਸ ਆਪਣੇ ਨੂੰ, ਕਿਉਂਕਿ ਇਹ ਚੀਜ਼ਾਂ ਬਹੁਤ ਛੁਪੀਆਂ ਹੋਈਆਂ, ਅਲੋਪ ਹੋਈ ਜਾਂਦੀਆਂ ਪਈਆਂ ਵਾ। ਦੇਖਣਾ ਚਾਹੀਦਾ ਆਪਣੇ ਏਰੀਏ ਦੇ ਵਿੱਚ ਕਾਫੀ ਕੁਝ ਆ। ਡਿਸਟ੍ਰਿਕਟ ਹੁਸ਼ਿਆਰਪੁਰ ਦੇ ਵਿੱਚ ਪੰਜਾਬ ਦੇਖ ਲਓ, ਐਡਾ ਵੱਡਾ ਜੋ ਵੀ ਕਹੀਏ ਇਤਿਹਾਸ ਸਾਂਭ ਕੇ ਬੈਠਾ ਹੋਇਆ ਵਾ, ਤੇ ਦੇਖਣਾ ਚਾਹੀਦਾ ਇਸ ਜਗ੍ਹਾ ਨੂੰ। ਤੇ ਦੇਖੋ ਜੀ, ਬਾਕੀ ਤੁਹਾਨੂੰ ਮਾਤਾ ਦੇ ਦਰਸ਼ਨ ਕਰਾਉਣਾ। ਆਹ ਦੇਖੋ ਪੁਰਾਣੀਆਂ ਉਹ ਚੀਜ਼ਾਂ ਦੇਖੋ, ਥੰਮ ਜੇ ਨਾ ਪਿੱਲਰਾਂ ਦੇ ਹਨਾ ਹੁਣ। ਆਹ ਦੇਖੋ ਪੁਰਾਣੀ ਚੀਜ਼ਾਂ, ਉਹ ਦੇਖੋ ਮਾਤਾ ਦੀ ਕਾਲੀ ਮਾਤਾ ਮੰਦਿਰ। ਸ਼ੂਜ਼ ਲਾ ਲਈ ਆਪਾਂ। ਜੈ ਮਾਤਾ ਦੀ। ਚਲੋ ਜੀ ਕਰੋ ਦਰਸ਼ਨ ਜੀ। ਜੈ ਮਾਤਾ ਦੀ, ਜੈ। ਦੇਖੋ ਇਹ ਕਹਿੰਦੇ ਵੀ ਇਹ ਕਾਫੀ ਦੇਖੋ ਪੁਰਾਣੀ ਮੂਰਤੀ, ਇਹ ਪਾਂਡਵਾਂ ਦੇ ਟਾਈਮ ਦੀ ਮੂਰਤੀ ਬਣਾਈ ਲੱਗਦੀ ਹੈ। ਦੇਖੋ ਬਾਕੀ ਕਈ ਇਤਿਹਾਸ ਜੁੜਦੇ ਆ, ਬਾਕੀ ਜੇ ਕਿਸੇ ਨੂੰ ਪਤਾ ਜ਼ਰੂਰ ਦੱਸਿਓ। ਬਾਕੀ ਜਿੰਨੀ ਕੁ ਆਪਾਂ ਨੌਲੇਜ ਇੰਨੀ ਤੁਹਾਨੂੰ ਦੱਸੀ ਜਾਂਦੇ ਪਏ ਆ। ਤੇ ਤੁਸੀਂ ਦਰਸ਼ਨ ਕਰੋ ਜੀ ਮਾਤਾ ਦੇ ਇਸ ਜਗ੍ਹਾ ਦੇ ਦਰਬਾਰ ਦੇ। ਦੇਖੋ ਕਿੱਦਾਂ ਨਾ ਚੀਜ਼ਾਂ ਟੁੱਟ ਟੁੱਟ ਗਈਆਂ ਵਾ।
ਪੁਰਾਣੇ ਖੰਡਰ ਏਦਾਂ ਬਣੇ ਹੋਏ ਆ ਹਨਾ। ਦੇਖੋ ਕਿੰਨਾ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਵਾ। ਜੋ ਇਤਿਹਾਸ ਦੇਖੋ ਕਿੰਨਾ ਪੁਰਾਣਾ ਸ਼ਿਵਲਿੰਗ ਆ ਹਨਾ। ਦੇਖੋ ਜੀ, ਤੇ ਆਹ ਦੇਖੋ ਜੀ, I think ਇਹ ਬਜਰੰਗਬਲੀ ਦੀ ਮੂਰਤੀ ਹੈ ਨਾ, ਹਨਾ ਲੱਗਦੀ ਹੈ ਨਾ ਬਾਬਾ ਬਜਰੰਗਬਲੀ ਜੀ ਦੀ, ਕਿਉਂਕਿ ਮਾਤਾ ਦੇ ਲਾਗੇ ਉਹੀ ਬਾਬਾ ਬਜਰੰਗਬਲੀ ਦੀ ਮੂਰਤੀ ਹੁੰਦੀ ਹੈ। ਚਲੋ ਜੀ, ਕਾਲੀ ਮਾਤਾ ਦੇ ਕਰੋ ਫਿਰ ਦਰਸ਼ਨ। ਜੈ ਮਾਤਾ ਦੀ। ਚਲੋ ਜੀ, ਦੇਖੋ ਜੀ, ਉਹ ਕਿੰਨੇ ਪੁਰਾਣਾ ਬੋਹੜ ਆ। ਦੇਖੋ, ਆਹ ਦੇਖੋ, ਕਾਫੀ ਚਿਰ ਮਤਲਬ ਸਦੀਆਂ ਹੋ ਗਈਆਂ ਹੋਣੀਆਂ ਅਨਮੋਲ ਹਨਾ, ਕਾਫੀ ਪੁਰਾਣਾ ਆ। ਦੇਖੋ ਉੱਧਰ ਵੀ ਦੇਖੋ ਬੋਹੜ ਤੁਹਾਨੂੰ ਦੇਖਣ ਨੂੰ ਮਿਲੂਗਾ ਸਾਰਾ ਦੇਖੋ। ਤੇ ਚਲੋ ਹੁਣ ਆਪਾਂ ਪਾ ਲਈਏ ਸ਼ੂਜ਼। ਜੈ ਮਾਤਾ। ਕਾਲੀ ਮਾਤਾ ਮੰਦਿਰ ਦੇ ਨਾਲ ਨਾਲ ਹੀ ਬਿਲਕੁਲ ਹੀ ਜਿਹੜਾ ਮੂਰਤੀਆਂ ਦਿਖਾਈਆਂ ਤੁਹਾਨੂੰ, ਇੱਧਰ ਸਾਈਡ ਮੰਦਿਰ ਆ, ਤਾਂ ਲੈ ਕੇ ਚੱਲਦੇ ਜੀ ਉੱਧਰਲੀ ਸਾਈਡ। ਆਹ ਦੇਖੋ ਜੀ, ਪੰਛੀ ਦੇਖੋ ਉੜਦੇ ਪਏ ਆ। ਆਹ ਦੇਖੋ ਜੰਗਲਾਂ ਦੇ ਵਿੱਚ ਮੰਦਿਰ ਆ ਜੀ। ਅਨਮੋਲ, ਕਿੱਦਾਂ ਲੱਗਦਾ ਆ ਕੇ? ਬਹੁਤ ਵਧੀਆ। ਚਲੋ ਦਿਖਾਉਂਦੇ ਤੁਹਾਨੂੰ, ਕਰਾਉਂਦੇ ਜੰਗਲਾਂ ਦੀ ਸੈਰ। ਦੇਖੋ ਕਿੱਦਾਂ ਨਾ ਰਸਤਾ ਬਣਿਆ ਹੋਇਆ ਦੇਖੋ ਹੈ ਅਨਮੋਲ। ਦੇਖੋ ਜੀ, ਪਿੱਛੇ ਦੇਖੋ ਮੰਦਿਰ ਆ, ਕਈਆਂ ਤੋਂ ਪਤਾ ਨਹੀਂ ਹੋਣਾ ਨਾ, ਇਹਦਾ ਸਾਨੂੰ ਇਹ ਪੁੱਛ ਕੇ ਪਤਾ ਲੱਗਾ ਕਿ ਇੱਧਰ ਮੰਦਿਰ ਆ ਬੈਕ ਸਾਈਡ। ਚਲੋ ਜੀ ਚੱਲਦੇ ਆ ਜੀ, ਕਰਾਂਗੇ ਤੁਹਾਨੂੰ ਮੰਦਿਰ ਦੇ ਦਰਸ਼ਨ। ਲੋ ਜੀ, ਦੇਖੋ ਜੀ ਜੰਗਲ ਦੇਖੋ। ਤੇ ਆਹ ਦੇਖੋ ਜੀ, ਬਾਈਕ ਤੇ ਠੰਡ ਲੱਗਦੀ ਆ ਤਾਂ ਤੁਰ ਤੁਰ ਕੇ ਨਾ ਗਰਮੀ ਲੱਗਣ ਲੱਗ ਪਈ। ਤੇ ਆਹ ਲੋ ਜੀ, ਪੁੱਜ ਗਿਆ ਲੱਗਦਾ ਹਨਾ ਉਹਦੇ ਮੋਰ। ਲੋ ਜੀ, ਦੇਖੋ ਜੀ।
ਤੇ ਲੋ ਜੀ, ਆਹ ਦੇਖੋ ਜੀ, ਬਹੁਤ ਹੀ ਇਹ ਪ੍ਰਾਚੀਨ ਮੰਦਿਰ ਆ ਤੇ ਬਿਲਕੁਲ ਮੰਦਿਰ ਇਦਾਂ ਹੀ ਥੱਲੇ ਧਰਤੀ ਚੋਂ ਨਿਕਲਿਆ ਤੇ ਕਿਹਾ ਜਾਂਦਾ ਕਿ ਉੱਪਰ ਨਾ ਲੋਕੀ ਖੇਤੀਬਾੜੀ ਕਰਦੇ ਸੀ। ਤੇ ਦੇਖੋ ਮੰਦਿਰ ਦੇਖੋ ਕਿੰਨਾ ਜ਼ਿਆਦਾ ਪੁਰਾਣਾ ਤੇ ਇਤਿਹਾਸਕ ਮੰਦਿਰ ਹੋਊਗਾ ਕਿ ਜਦੋਂ ਖੇਤੀ ਕਰਦੇ ਕਰਦੇ ਲੋਕ ਹਲ ਚਲਾਉਂਦੇ ਤਾਂ ਹਲ ਵਿੱਚ ਫਸ ਗਏ ਜਾਂ ਪਿੱਲਰਾਂ ਦੇ ਵਿੱਚ, ਤੇ ਇੱਦਾਂ ਹੀ ਫਿਰ ਜਦੋਂ ਬਿਲਕੁਲ ਪੁੱਟ ਪਟਾਈਆ ਕੀਤਾ ਫਿਰ ਪਤਾ ਲੱਗਾ ਕਿ ਇੱਥੇ ਥੱਲੇ ਮੰਦਿਰ ਆ। ਬਿਲਕੁਲ ਇੱਦਾਂ ਖੁਦਾਈ ਕਰਦੇ ਸਾਰੇ ਬਿਲਕੁਲ ਇੱਦਾਂ ਹੀ ਬਿਲਕੁਲ ਸਾਫ਼ ਕਰਕੇ ਮੰਦਿਰ ਇੱਧਰ ਰੱਖ ਦਿੱਤਾ। ਤੁਸੀਂ ਹਿਸਾਬ ਲਾ ਲਓ ਇਹ ਬਿਲਕੁਲ ਇੱਕ ਦੇਵੀ ਦੇਵਤਾ ਜਾਂ ਮਾਤਾ ਦਾ ਮੰਦਿਰ ਹੋਣਾ ਵਾ, ਜਿੱਦਾਂ ਸਾਨੂੰ ਪਿੱਛੇ ਸਾਨੂੰ ਸ਼ਿਵ ਜੀ ਭਗਵਾਨ ਦੇ ਮਾਤਾ ਦੀਆਂ ਮਤਲਬ ਕਲਾਕ੍ਰਿਤੀਆਂ ਪੱਥਰਾਂ ਤੇ ਬਣੀਆਂ ਦਿਖੀਆਂ ਹੋਈਆਂ ਵਾ। ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਇਤਿਹਾਸ ਆ ਤੇ ਜਿਹੜਾ ਸਾਨੂੰ ਜਾਣਨਾ ਚਾਹੀਦਾ ਵਾ। ਤੇ ਲੋ ਜੀ ਦੇਖੋ ਜੀ।
ਜੰਗਲ ਦੇ ਵਿੱਚ ਵਿੱਚ। ਚਲੋ ਜੀ, ਤੇ ਚਲੋ ਹੁਣ ਚੱਲਦੇ ਆਂ। ਕਿੱਦਾਂ ਥੱਲੇ ਨਾ ਉੱਪਰ ਹੀ ਪਹਾੜੀ ਦੇ ਉੱਤੇ ਆ ਇਹ।
ਬਾਕੀ ਅੱਜ ਦਾ vlog ਕਿੱਦਾਂ ਲੱਗਾ ਜਰੂਰ ਕਮੈਂਟ ਕਰਕੇ ਦੱਸਿਓ। ਮਿਲਾਂਗੇ ਤੁਹਾਨੂੰ ਨੈਕਸਟ ਨਿਊ vlog 'ਚ, ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ। ਤੇ ਸ਼ੇਅਰ ਕਰ ਦਿਓ ਵੀਡੀਓ, ਠੀਕ ਹੈ ਜੀ, ਤੇ ਦੱਬ ਕੇ ਸਬਸਕ੍ਰਾਈਬ ਕਰ ਦਿਓ। ਜਿਹੜਾ ਕੋਈ ਨਵਾਂ ਵਾ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ। ਤੇ ਚਲੋ ਹੁਣ ਚੱਲਦੇ ਹਾਂ ਜੀ।